ਨਾ ਸਮਾਂ ਹੋ ਗਿਆ ਇੱਕ ਗੰਨੇ ਦੇ ਜੂਸ ਦੀ ਰੇੜੀ ਲਗਾਉਂਦੇ ਆ ਇਹ ਸਾਨੂੰ ਕਰੀਬਨ ਕਿਰਮ 5 6 ਸਾਲ ਹੋ ਗਿਆ 6 ਸਾਲ ਤੋਂ ਉੱਪਰ ਉਮਰ ਆ ਗਈ ਤਾਂ ਇਸ ਉਮਰ ਦੇ ਵਿੱਚ ਆਹ ਕੰਮ ਕਰਨ ਦੀ ਕੀ ਮਜਬੂਰੀ ਬਣੀ ਸਾਡੇ ਕੋਲ ਇੱਥੇ ਬਹੁਤ ਕੁਸੀ ਸਨ 74 ਦੇ ਵਿੱਚ ਟਰੈਕਟਰ ਵੀ ਹੀ ਟਰਾਲੀ ਵੀ ਹੀ ਮਾਲ ਡੰਗਰ ਵੀ ਹੀ ਸਾਰਾ ਕੁਸੀ ਤੇ ਅਹੀਂ ਇਤੋਂ ਜ਼ਮੀਨ ਵੇਚ ਕੇ ਚਲੇ ਗਏ ਯੂਪ ਚ ਜ਼ਿਲ੍ਹਾ ਸੀਤਾਪੁਰ ਨਖਲੋਂਗੋਂ ਪਹਿਲਾਂ ਉੱਥੇ ਜਾ ਕੇ ਜ਼ਮੀਨ ਲਈ 58 ਕਿਲੇ 52 ਕੇ ਲਈ ਜ਼ਮੀਨ ਲਈ ਤੇ ਅਸੀਂ ਅਜੇ ਉਮਰ ਦੇ ਹੌਲੇ ਹਾਂ ਸਾਨੂੰ ਪੂਰਾ ਜਾਣਕਾਰੀ ਨਹੀਂ ਜਿਹੜੇ ਬੰਦੇ ਤੋਂ ਜ਼ਮੀਨ ਲਈ ਉਹਨੇ ਸਾਡਾ ਕੁਛ ਧੋਖਾ ਕੀਤਾ ਧੋਖਾ ਜਿਹੜੋਂ ਕੀਤਾ 58 ਕੇ ਲਈ ਪੈਲੀ ਦੇ ਵਿੱਚੋਂ 42 ਕੇ ਲਈ ਸਰਕਾਰ ਨੇ ਜ਼ਮੀਨ ਜਿਹੜੀ ਆਪਣੇ ਕਬਜ਼ੇ ਲੈ ਕੇ ਹਰੀ ਜਨਾਂ ਦੇ ਪੱਟੇ ਬਣਾਤੇ 16 ਕੇ ਲਈ ਪੈਲੀ ਸਾਡੀ ਰਹਿ ਗਈ ਜਿਹਦੇ ਵਿੱਚੋਂ 4 ਭਰਾ ਹਾਂ 4-4 ਕੇ ਲਈ ਤੇ ਮੁਕਦਮਾ ਵੀ ਕੀਤਾ ਹਾਈ ਕੋਰਟ ਆਪਣਾ ਮੁਕਦਮੇ ਵੀ ਲੜੇ ਪਰ ਨਹੀਂ ਕੁਝ ਨਹੀਂ ਬਣਿਆ ਉਦੋਂ ਬਾਅਦ ਦੇ ਵਿੱਚ ਫਿਰ مصیبت ਬਣੀ ਇੰਦਰਾ ਕਾਂਡ ਵਾਲੀ ਤੇ ਇੰਦਰਾ ਕਾਂਡ ਦੇ ਵਿੱਚ ਘਰ-ਬਾਰ ਵੀ ਸੜ ਗਏ ਪਰਿਵਾਰ ਬਚ ਗਿਆ। ਮਾਲ ਡੰਗਰ ਸੜ ਗਿਆ, ਘਰ-ਬਾਰ ਸੜ ਗਿਆ। ਉਦੋਂ ਬਾਅਦ ਵਿੱਚ ਐਕਸੀਡੈਂਟ ਮੇਰਾ 1986 ਦੇ ਵਿੱਚ ਐਕਸੀਡੈਂਟ ਹੋ ਜਾਂਦਾ ਹੈ। ਜਿੰਨ ਟਕਾਦਾ ਹੋਇਆ ਬਾਪੂ? ਮੇਰੀ ਲੱਤ ਦਾ ਪੈਰ ਜਿਹੜਾ ਉਹ ਇੱਕ ਇੱਕ ਲੱਤ ਹੈ ਨਹੀਂ ਗਈ। ਆ ਸੱਜੀ ਲੱਤ ਮੇਰੀ ਨਹੀਂ ਗਈ। ਕਿਤਾ ਕੰਮ ਕਰਨ ਵੇਲੇ ਔਖਾ ਨਹੀਂ ਹੁੰਦਾ। ਔਖਾ ਤੇ ਹੁੰਦਾ ਫਿਰ ਕੀ ਕੀਤਾ ਜਾਵੇ? ਮਤਲਬ ਨਾ ਤੇ ਬੜੇ ਪਾਈ ਪ੍ਰੈਸ਼ਨ ਲੱਗੀ ਆ ਕਈ ਵਾਰ ਕਾਜੀ ਦਿੱਤੇ ਆ, ਨਾ ਆਪਣਾ ਉਹ ਬਕਲਾਂਗ ਪ੍ਰੈਸ਼ਨ ਹੀ ਲੱਗੀ ਆ। ਕਈ ਵਾਰਾਂ ਕਾਹੀ ਦੇ ਚੁੱਕੇ ਹੁਣ ਆ ਉਮਰ ਚਾ ਕੇ ਕਦੇ ਸੋਚਿਆ ਸੀ ਵੀ ਐ ਸੜਕ ਤੇ ਰੇੜੀ ਲਾ ਕੇ ਆਪਦਾ ਗੁਜ਼ਾਰਾ ਕਰਨਾ ਪਊਗਾ ਦੇਖੋ ਜੀ ਇਹ ਉਹਦੇ ਰੰਗ ਨੇ ਮਾਲਕ ਦੇ ਰੰਗ ਨੇ ਜੇ ਮਹਾਰਾਜ ਗੁਰੂ ਗੋਬਿੰਦ ਸਿੰਘ ਤੇ ਇੰਨੀਆਂ ਮੁਸੀਬਤਾਂ ਆਈਆਂ ਤਾਂ ਅਸੀਂ ਤੇ ਕੁਝ ਵੀ ਨਹੀਂ ਗਏ ਤੇ ਉਹਦੇ ਭਾਣੇ ਨੂੰ ਮਿੱਠਾ ਕਰਕੇ ਮਿਲਣਾ ਪਈ ਮਰਨਾ ਚਾਹੀਦਾ ਤੇ ਕੋਈ ਗੱਲ ਨਹੀਂ ਉਹ ਮੁਸੀਬਤ ਕੱਟਣ ਹੈ ਕੱਟਣ ਵਾਲਾ ਇਹਦੋਂ ਵੱਧ ਵੀ ਵੱਧ ਵੀ ਹੋ ਸਕਦੀ ਹੈ ਜੇ ਗੱਲ ਕੀਤੀ ਜਾਵੇ ਤਾਂ ਜਿਹੜੀ ਕਿਸਮਤ ਹੁੰਦੀ ਆ ਉਹ ਇਨਸਾਨ ਨੂੰ ਕਦੇ ਹਰਸ਼ ਤੋਂ ਫਰਸ਼ ਤੇ ਲੈ ਜਾਂਦੀ ਹੈ ਤੇ ਫਰਸ਼ ਵਾਲੇ ਨੂੰ ਹਰਸ਼ ਤੇ ਪਹੁੰਚਾ ਦਿੰਦੀ ਆ ਤੇ ਅੱਜ ਇੱਕ ਅਜਿਹੀ ਕਹਾਣੀ ਨੂੰ ਲੈ ਕੇ ਰੂਬਰੂ ਹੋਏਾਂਗੇ ਬਾਪੂ ਜੀ ਦੀ ਕਹਾਣੀ ਆਂਗੀ 60 ਸਾਲ ਤੋਂ ਉੱਪਰ ਉਮਰ ਆ ਗੱਲਬਾਤ ਕਰਦੇ ਆ ਉਹਨਾਂ ਦੇ ਨਾਲ ਜਿਹੜਾ ਜੂਸ ਦਾ ਬਾਪੂ ਜੀ ਕੰਮ ਕਰਦੇ ਆ ਤਾਂ ਪੂਰੀ ਕਹਾਣੀ ਨਾਲ ਤੁਹਾਨੂੰ ਰੂਬਰੂ ਕਰਵਾਉਣੀ ਆ ਸਤਿ ਸ਼੍ਰੀ ਅਕਾਲ ਬਾਪੂ ਸਤਿ ਸ਼੍ਰੀ ਅਕਾਲ ਜੀ ਕਿੰਿਓ ਬਾਪੂ ਜੀ ਠੀਕ ਹੈ ਜੀ ਠੀਕ ਹੈ ਨਾਮ ਕੀ ਹੈ ਤੁਹਾਡਾ ਨਾਮ ਸਾਡਾ ਮਰੀਕ ਸਿੰਘ ਹੈ ਜੀ ਬਾਪੂ ਇਹ ਕਿੰਨਾ ਸਮਾਂ ਹੋ ਗਿਆ ਇਹ ਗੰਨੇ ਦੇ ਜੂਸ ਦੀ ਰੇੜੀ ਲਗਾਉਂਦੇ ਆ ਇਹ ਸਾਨੂੰ ਕਰੀਬਨ ਕਰੀਬਨ 5-6 ਸਾਲ ਹੋ ਗਿਆ ਬਾਕੀ ਇੱਥੇ ਸਨ ਸਾਲ ਹੋ ਗਿਆ 1 ਸਾਲ ਹੋ ਗਿਆ 60 ਸਾਲ ਤੋਂ ਉੱਪਰ ਉਮਰ ਆ ਗਈ ਤਾਂ ਇਸ ਉਮਰ ਦੇ ਵਿੱਚ ਆਹ ਕੰਮ ਕਰਨ ਦੀ ਕੀ ਮਜਬੂਰੀ ਬਣ ਗਈ ਮਜਬੂਰੀ ਜੀ ਆਪਣਾ ਇਸ ਤਰ੍ਹਾਂ ਅਸੀਂ ਸਾਡੇ ਕੋਲ ਇੱਥੇ ਬਹੁਤ ਕੁੱਸੀ ਸਨ 74 ਦੇ ਵਿੱਚ ਤਲ ਤਰਵੀਹੀ ਟਰਾਲੀ ਵੀਹੀ ਮਾਲ ਡੰਗਰ ਵੀਹੀ ਸਾਰਾ ਕੁਸੀ ਤੇ ਅਹੀਂ ਇਤੋ ਜ਼ਮੀਨ ਵੇਚ ਕੇ ਚਲੇ ਗਏ ਯੂਪੀ ਚ ਜ਼ਿਲ੍ਹਾ ਸੀਤਾਪੁਰ ਨਖਲੋਂ ਪਹਿਲਾ ਉਥੇ ਜਾ ਕੇ ਜ਼ਮੀਨ ਲਈ 58 ਕੇਲੇ 58 ਕੇਲੇ ਜ਼ਮੀਨ ਲਈ ਤੇ ਅਹੀਂ ਅਜੀ ਉਮਰ ਦੇ ਹੌਲੇ ਹਾਂ ਸਾਨੂੰ ਪੂਰਾ ਜਾਣਕਾਰੀ ਨਹੀਂ ਜਿਹੜੇ ਬੰਦੇ ਤੋਂ ਜ਼ਮੀਨ ਲਈ ਉਹ ਪ੍ਰਤਾਪ ਸਿੰਘ ਉਹਦਾ ਨਾਂ ਹੀ ਤੇ ਉਨੇ ਸਾਡਾ ਕੁਝ ਧੋਖਾ ਕੀਤਾ ਧੋਖਾ ਜਿਦੋਂ ਕੀਤਾ 58 ਕਿਲੇ ਪੈੜੀ ਦੇ ਵਿੱਚੋਂ 42 ਕਿਲੇ ਸਰਕਾਰ ਨੇ ਜ਼ਮੀਨ ਜਿਹੜੀ ਆਪਣੇ ਕਬਜ਼ੇ ਲੈ ਕੇ ਹਰੀ ਜਨਾਂ ਦੇ ਪਟੇ ਬਣਾਤੇ 16 ਕਿਲੇ ਪੈੜੀ ਸਾਡੀ ਰਹਿ ਗਈ ਜਿਹਦੇ ਵਿੱਚੋਂ 4 ਭਰਾ 4-4 ਕਿਲੇ ਆਈ 4-4 ਕਿਲੇ ਆਈ ਫਿਰ ਉਹ ਉਹਦੇ ਤੇ ਮੁਕਦਮਾ ਵੀ ਕੀਤਾ ਹਾਈ ਕੋਰਟ ਆਪਣਾ ਮੁਕਦਮੇ ਵੀ ਲੜੇ ਪਰ ਨਹੀਂ ਕੁਝ ਨਹੀਂ ਬਣਿਆ ਉਦੋਂ ਬਾਅਦ ਦੇ ਵਿੱਚ ਫਿਰ مصیبت ਬਣੀ ਆਂਧਰਾ ਕਾਂਡ ਵਾਲੀ ਤੇ ਇੰਦਰਾ ਕਾਂਡ ਦੇ ਵਿੱਚ ਘਰ-ਬਾਰ ਵੀ ਸੜ ਗਿਆ ਪਰਿਵਾਰ ਬਚ ਗਿਆ। ਮਾਲ ਡੰਗਰ ਸੜ ਗਿਆ ਘਰ-ਬਾਰ ਸੜ ਗਿਆ। ਫਿਰ ਉਦੋਂ ਬਾਅਦ ਵਿੱਚ ਐਕਸੀਡੈਂਟ ਮੇਰਾ 1986 ਦੇ ਵਿੱਚ ਐਕਸੀਡੈਂਟ ਹੋਇੰਦਾ ਆ। ਐਕਸੀਡੈਂਟ ਕਾਦਾ ਹੋਇਆ ਬਾਪੂ? ਮੇਰੀ ਲੱਤ ਦਾ ਪੈਰ ਜਿਹੜਾ ਉਹ ਇੱਕ ਇੱਕ ਲੱਤ ਹੈ ਨਹੀਂਗੀ। ਆ ਸਜੀ ਲੱਤ ਮੇਰੀ ਨਹੀਂਗੀਗੀ। ਹਾਂਜੀ। ਸਜੀ ਲੱਤ ਮੇਰੀ ਨਹੀਂ ਹੈਗੀ। ਗੋਡਿਆਂ ਲੱਤ ਵੀ ਨਹੀਂ ਹੈਗੀ ਤਾਂ ਕੰਮ ਕਰਨ ਵੇਲੇ ਔਖਾ ਨਹੀਂ ਹੁੰਦਾ ਔਖਾ ਤੇ ਹੁੰਦਾ ਫਿਰ ਕੀ ਕੀਤਾ ਜਾਵੇ ਮਤਲਬ ਅੱਜ ਦੇ ਦਿਨਾਂ ਤੱਕ ਮਤਲਬ ਨਾਂ ਤੇ ਬੜੇ ਪਾਈ ਪਿਲਛਣ ਲੱਗੀ ਆ ਕਈ ਵਾਰ ਕਾਜੀ ਦਿੱਤੇ ਆ ਨਾ ਆਪਣਾ ਉਹ ਬਕਲਾਂਗ ਪਿਲਛਣ ਹੀ ਲੱਗੀ ਆ ਕਈ ਵਾਰਾਂ ਕਾਗੀ ਦੇ ਚੁੱਕੇ ਆ ਬਾਪੂ ਇਹ ਗੱਲ ਕਰੀਏ ਤਾਂ ਜਦੋਂ ਪੈਦਾ ਹੋਈ ਸੀ ਕਿ ਸਰਦਾਰ ਕਹਿੰਦੇ ਆ ਆਪਾਂ ਤਾਂ ਰਾਜਿਆਂ ਵਾਲੀ ਉਹ ਹੁੰਦੀ ਆ ਵੀ ਰਾਜਿਆਂ ਦੇ ਘਰੇ ਪੈਦਾ ਹੋ ਕੇ ਹੁਣ ਆਹ ਉਮਰ ਚ ਆ ਕੇ ਕਦੇ ਸੋਚਿਆ ਸੀ ਵੀ ਐਂ ਸੜਕ ਤੇ ਰੇੜੀ ਲਾ ਕੇ ਆਪਦਾ ਗੁਜ਼ਾਰਾ ਕਰਨਾ ਪਊਗਾ ਵੇਖੋ ਜੀ ਇਹ ਉਹਦੇ ਰੰਗ ਨੇ ਮਾਲਕ ਦੇ ਰੰਗ ਨੇ ਜੇ ਮਹਾਰਾਜ ਗੁਰੂ ਗੋਬਿੰਦ ਸਿੰਘ ਤੇ ਇੰਨੀਆਂ ਮੁਸੀਬਤਾਂ ਆਈਆਂ ਤਾਂ ਅਸੀਂ ਤੇ ਕੁਝ ਵੀ ਨਹੀਂ ਗਏ ਉਹਨਾਂ ਤੇ ਕਿੱਡੀਆਂ ਵੱਡੀਆਂ ਮੁਸੀਬਤਾਂ ਆਈਆਂ ਤੇ ਉਹਦੇ ਬਾਣੇ ਨੂੰ ਮਿੱਠਾ ਕਰਕੇ ਮਿਲਣਾ ਪਈ ਮਿਲਣਾ ਚਾਹੀਦਾ ਜੇ ਮੰਨਾਂਗੇ ਤੇ ਕੋਈ ਗੱਲ ਨਹੀਂ ਉਹ ਮੁਸੀਬਤ ਕੱਟਣੇ ਕੱਟਣ ਵਾਲਾ ਇਹਦੋਂ ਵੱਧ ਵੀ ਵੱਧ ਵੀ ਹੋ ਸਕਦੀ ਆ ਘਰੇ ਕੌਣ-ਕੌਣ ਹੈ ਕਰੇ ਜੀ ਸਾਰਾ ਪਰਿਵਾਰ ਆ ਦੋ ਲੜਕੀਆਂ ਦੋ ਲੜਕੇ ਆ ਲੜਕੀਏ ਕਾ ਸੀ ਤਾਂ ਵਹਈਆ ਇੱਕ ਸਰਨਪੁਰ ਵਹਈਆ ਲੜਕੇ ਜਿਹੜੇ ਆ ਉਹ ਇੱਕ ਸੀਤਾਪੁਰ ਵਹਿਆ ਇੱਕ ਇਥੇ ਲਧਿਆਣੇ ਵਹਿਆ ਹਾਂਜੀ ਤੇ ਬਾਪੂ ਜੀ ਜੇ ਗੱਲ ਕਰੀ ਜਾਵੇ ਤਾਂ ਸਵੇਰੇ ਕਿੰਨੇ ਵਜੇ ਆਉਣੇ ਆ ਅਹੀਂ ਜੀ ਆਪਣਾ 4 ਵਜੇ ਲਗਭਗ ਉੱਠੋ ਲੁੰਨੇ ਆ 4 ਵਜੇ ਤੋਂ ਫਿਰ ਰਾਤ ਦੇ 11 ਵਜੇ ਜਾਂਦੇ ਆਪਣਾ 4 ਵਜੇ ਤੋਂ ਕੰਮ ਕਰਦੇ ਹੋਗੇ ਇੰਨੀ ਉਮਰ ਹੋ ਗਈ ਇੱਕ ਪੈਰ ਦੀ ਵੀ ਪਰੇਸ਼ਾਨੀਆਂ ਇੰਨੀ ਰਾਤ ਤੱਕ ਕਿਵੇਂ ਕੱਢਦੇ ਹੋ ਤੇ ਕੀ ਕਰੀਏ ਹੁਣ ਫਿਰ ਜਾਂ ਫਿਰ ਚੋਰੀ ਕਰਦੇ ਵੀ ਚੋਰੀ ਕਰਨਾ ਵੀ ਇਹ ਫੇਰ ਕੋ ਹੋ ਮਿਲ ਸਕਦਾ ਕਿਉਂ ਜੀ ਵੀ ਆਪਰੇ ਦਾ ਮੈਂਦ ਕਰਾ ਕੇ ਤੇ ਫੇਰ ਰੋਟੀ ਮਿਲ ਸਕਦੀ ਆ ਰੋਟੀ ਤੇ ਖਾਣੀ ਅਸਲ ਤਾਂ ਮਤਲਬ ਬੰਦਾ ਉਹਦੀ ਹਿੰਮਤ ਹਾਰ ਜਾਂਦਾ ਤੁਸੀਂ ਇੰਨੀ ਇੱਕ ਐਸ਼ ਵੀ ਦੇਖੀ ਐਸ਼ ਉਹ ਆਰਾਮ ਵਾਲੀ ਜ਼ਿੰਦਗੀ ਤੋਂ ਆਹ ਜ਼ਿੰਦਗੀ ਤੱਕ ਪਹੁੰਚੇ ਹੋ ਨੌਜਵਾਨ ਹਿੰਮਤ ਛੱਡ ਜਾਂਦੇ ਆ ਪਰ ਫੇਰ ਵੀ ਕੰਮ ਕਰ ਰਹੇ ਵੇਖੋ ਜੀ ਸਾਨੂੰ ਉਹਨੇ ਮਾਲਕ ਨੇ ਹਿੰਮਤ ਦਿੱਤੀ ਆ ਤੇ ਕੀਤੀ ਉਹਨੇ ਉਹ ਮਾਲਕ ਦੀ ਮਰਜ਼ੀ ਆ ਉਹ ਆਪਣਾ ਉਹਨੇ ਹਿੰਮਤ ਦਿੱਤੀ ਆ ਤੇ ਕਰਨ ਦਾ ਜੀ ਕੀ ਮੈਸੇਜ ਦੇਣਾ ਚਾਹੁੰਗੇ ਅੱਜ ਦੇ ਨੌਜਵਾਨਾਂ ਨੂੰ ਵੀ ਜਦੋਂ ਮੁਸੀਬਤਾਂ ਆਉਂਦੀਆਂ ਨੇ ਗਿਆ ਕਿਵੇਂ ਉਸ ਨੂੰ ਕਰ ਸਕਦੇ ਹਿੰਮਤ ਕਰਨ ਜੀ ਹਿੰਮਤ ਹਿੰਮਤ ਕੀਤੇ ਸਾਰੇ ਕੰਮ ਹੁੰਦੇ ਹੋੱਤਨ ਕੁਛ ਲੋ ਬਾਬਾ ਜੀ ਐਨੀ ਉਮਰ ਹੋ ਗਈ ਆ ਕੋਈ ਸਰਕਾਰ ਬੰਨੀਓ ਸਹਾਰਾ ਮਿਲ ਰਿਹਾ ਨਾ ਜੀ ਨਾ ਇੱਕ ਪੈਸੇ ਦਾ ਸਾਰਾ ਨਹੀਂ ਮਿਲਿਆ ਅੱਜ ਦੇ ਦਿਨਾਂ ਤੱਕ ਪਤਾ ਨਹੀਂ ਸਾਡੀ ਕਿਹੜੀ ਆਪਣਾ ਸਰਕਾਰ ਕਿਉਂ ਦੁਸ਼ਮਣੀ ਐਨੀ ਮੰਨਦੀ ਆ ਸਾਨੂੰ ਇੱਕ ਪੈਸਾ ਨਹੀਂ ਮਿਲਿਆ ਅੱਜ ਦੇ ਦਿਨਾਂ ਦਾ ਕੋਈ ਵੀ ਨੁਕਸਾਨ ਹੋ ਗਿਆ ਸਾਨੂੰ ਇੱਕ ਪੈਸਾ ਨਹੀਂ ਮਿਲਿਆ ਕੱਲ ਕੀਤੀ ਸੀ ਇੰਦਰਾ ਗਾਂਧੀ ਦੇ ਸਮੇਂ ਤੇ ਵੀ ਤੁਹਾਡੇ ਨਾਲ ਤੁਹਾਡਾ ਪਰਿਵਾਰ ਘਰ ਦਾ ਨੁਕਸਾਨ ਹੋਇਆ ਨਾ ਉਹਦਾ ਅੱਜ ਤੱਕ ਤੁਹਾਨੂੰ ਉਹਦਾ ਮੁੱਲ ਮਿਲਿਆ ਤੇ ਨਾ ਫਿਰ ਉ ਬਿਦਾ ਪਬਲਿਕ ਦੇਖੋ ਜੀ ਅਹੀਂ ਯੂਪ ਦੇ ਵੇਸਾਂ ਤੇ 6 ਫੈਮਿਲੀ 6 ਫੈਮਿਲੀਆਂ ਇਕੱਠਾ ਰਹਿੰਦੇ ਹੋ 6 ਫੈਮਿਲੀਆਂ ਤੇ ਜਦੋਂ ਘਰਵਾਰ ਇਕੱਠਾ ਘਰਵਾਰ ਸੀ ਤੇ ਜਦੋਂ ਆਪਣ ਲੜਾਈ ਭਈਆਂ ਨੇ ਘਰਵਾਰ ਸਾੜੇ ਤੇ ਇੱਕ ਬੰਦੇ ਨੇ ਜਾ ਕੇ ਐਫ ਆਈ ਆਰ ਦਰਜ ਕੀਤੀ ਉਹਨੂੰ ਥੋੜਾ ਘਣਾ ਪੈਸਾ ਮਿਲ ਗਿਆ ਬਾਕੀ ਰਹਿ ਗਿਆ ਉਤਨੇ ਤੇ ਤੁਹਾਡੇ ਹੱਥ ਦੇਖ ਕੇ ਹੀ ਪਤਾ ਲੱਗਦਾ ਕਿ ਕਿੰਨਾ ਜ਼ਿਆਦਾ ਕੰਮ ਕੀਤਾ ਆ ਕਿਸ ਹੱਲ ਦੇ ਵਿੱਚ ਮਤਲਬ ਪੂਰਾ ਐ ਕੰਮ ਦੇ ਨਾਲ ਹੱਥ ਆ ਜਿਹੜੇ ਉਹ ਪੂਰੀ ਤਰ੍ਹਾਂ ਖਰਾਬ ਹੋ ਚੁੱਕੇ ਨੇਗੇ ਨਹੀਂ ਜੀ ਖਰਾਬ ਨਹੀਂਗੇ ਇਹ ਤਾਂ ਕੰਮ ਕੀਤਾ ਇਸ ਤਰ੍ਹਾਂ ਦੇ ਹੋ ਗਏ ਆ ਖਰਾਬ ਨਹੀਂਗੇ ਖਰਾਬ ਹੁੰਦੇ ਆਪਾਂ ਕੰਮ ਹੀ ਨਹੀਂ ਕਰ ਸਕਦੇ